ਐਸਜੀਪੀਸੀ ਦੀ ਪ੍ਰਧਾਨਗੀ ਮੁੜ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਿਲ ਗਈ। ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਵਾਰ ਫਿਰ ਜਿਵੇਂ ਧਾਮੀ ਦਾ ਨਾਮ ਅੱਗੇ ਵਧਾਇਆ ਗਿਆ, ਉਸ ਤੋਂ ਸਾਫ਼ ਹੈ ਕਿ ਧਾਮੀ ਹੋਰੀ ਸੁਖਬੀਰ ਬਾਦਲ ਦੀ ਦਿੱਤੀ ਟਾਸਕ ਨੂੰ ਪਾਸ ਕਰ ਚੁੱਕੇ ਸੀ, ਇਸ ਲਈ ਉਹਨਾਂ ਦਾ ਮੁੜ ਕੇ ਪ੍ਰਧਾਨ ਬਣਨਾ ਤੈਅ ਸੀ। ਪਰ ਸਵਾਲ ਤਾਂ ਸਾਹਮਣੇ ਵਾਲੀ ਧਿਰ ਨੂੰ ਲੈ ਕੇ ਵੀ ਸੀ ਕਿ ਸਾਹਮਣੇ ਵਾਲੀ ਧਿਰ ਜਿਸ ਤਰ੍ਹਾਂ ਲੜੀ ਖੜੀ, ਕਿ ਇਸ ਸਥਿਤੀ ਦੇ ਵਿੱਚ ਉਹਨਾਂ ਦੇ ਲਈ ਅਗਲੀ ਚੁਣੌਤੀ ਪਾਰ ਕਰਨਾ ਆਸਾਨ ਹੋਏਗਾ? ਜਦੋਂ ਕਿ ਇਹ ਚੋਣ ਨਾਲੋਂ ਵੱਡਾ ਪਹਿਲੂ ਐਸਜੀਪੀਸੀ ਦੇ ਸਮੁੱਚੇ ਢਾਂਚੇ ਦੀ ਦੁਬਾਰਾ ਚੋਣ ਹੋਣ ਦਾ ਸਵਾਲ ਹੈ। ਕੇਂਦਰ ਸਮਾਂ ਹੱਦ ਬੀਤਣ ਦੇ ਬਾਵਜੂਦ ਵੀ ਚੋਣ ਕਰਾਉਣ ਲਈ ਤਿਆਰ ਨਹੀਂ ਤੇ ਇਸ ਦੇ ਉੱਤੇ ਲਗਾਤਾਰ ਬਹਿਸ ਚੱਲ ਰਹੀ ਹੈ ਕਿ ਕੀ ਇਸ ਨੂੰ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਂਗ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਂਗ ਸੂਬੇ ਦੀ ਪ੍ਰਬੰਧਕ ਕਮੇਟੀ ਬਣਾ ਲਿਆ ਜਾਵੇ, ਜਾਂ ਇਸ ਦਾ ਇਹ ਔਰਾ ਰੱਖਣ ਦੇ ਵਿੱਚ ਬਾਦਲ ਦਲ ਨੂੰ ਅਜੇ ਫਾਇਦਾ ਹੋ ਰਿਹਾ, ਕਿਉਂਕਿ ਜੇਕਰ ਚੋਣ ਹੁੰਦੀ ਆ ਤਾਂ ਸ਼ਾਇਦ ਮੈਂਬਰ ਹੋਰ ਆ ਜਾਣ ਤੇ ਫਿਰ ਪ੍ਰਧਾਨਗੀਆਂ ਵੀ। ਹੁਣ ਪੁਰਾਣੇ ਮੈਂਬਰਾਂ ਦੇ ਹਵਾਲੇ ਨਾਲ ਚੋਣ ਹੋਈ ਆ, ਸੋ ਇਸ ਲਈ ਉਹਦੇ ਵਿੱਚ ਕੋਈ ਦਿੱਕਤ ਨਹੀਂ ਸੀ। ਪਰ ਧਾਮੀ ਹੋਰਾਂ ਦਾ ਇੱਥੇ ਪ੍ਰਧਾਨ ਬਣਨਾ, ਜਿੱਥੇ ਇਸ ਪ੍ਰਕਿਰਿਆ ਦਾ ਹੈ ਕਿ ਵੀ ਉਹ ਬਾਦਲ ਦਲ ਲਈ ਸਹੀ ਕੰਮ ਕਰ ਰਹੇ ਨੇ ਜਾਂ ਉਹਨਾਂ ਦੇ ਲਈ ਰੋਲ ਨਿਭਾ ਰਹੇ ਨੇ, ਜਾਂ ਉਹਨਾਂ ਨੇ ਆ ਜਿਹੜਾ ਘਟਨਾਕ੍ਰਮ ਸੀ ਉਹਨੂੰ ਸਹੀ ਟੈਕਲ ਕਰ ਲਿਆ ਹੈ ਨਾ, ਤੇ ਪੁਨਰ ਸੁਰਜੀਤ ਅਕਾਲੀ ਦਲ ਲਈ ਇਹ ਚੁਣੌਤੀ ਰਹੀ ਹੈ ਕਿ ਅਗਾਂਹ ਕਿਵੇਂ ਵਧਣਗੇ, ਹੁਣ ਤਰਨਤਾਰਨ ਦੇ ਵਿੱਚ ਕੀ ਜਵਾਬ ਦੇਣਾ ਹੈ। ਪਰ ਇੱਥੇ ਚੋਣ ਜਿੱਤਣ ਦਾ ਬਾਦਲ ਦਲ ਨੂੰ ਫਾਇਦਾ ਜਿਹੜਾ ਪਹਿਲਾਂ ਹੀ ਦਿਖਦਾ ਸੀ ਕਿ ਚੋਣ ਤਾਂ ਜਿੱਤੀ ਪਈ ਹੈ, ਉਹਦਾ ਫਾਇਦਾ ਕੀ ਤਰਨਤਾਰਨ ਜਾ ਕੇ ਹੋਏਗਾ? ਸਵਾਲ ਤਾਂ ਇਹ ਵੀ ਹੈ। ਤਰਨਤਾਰਨ ਦੇ ਵਿੱਚ ਬਾਦਲ ਦਲ ਆਪਣੇ ਆਪ ਨੂੰ ਅਸਲੀ ਅਕਾਲੀ ਦਲ ਦੇ ਨਾਂ ਤੇ ਸਾਬਤ ਕਰਨਾ ਚਾਹੁੰਦਾ ਹੈ। ਪੁਨਰ ਸੁਰਜੀਤ ਹੈ ਤੇ ਅੰਮ੍ਰਿਤਪਾਲ ਵਾਲੀ ਧਿਰ ਉਹ ਆਪਣੇ ਆਪ ਨੂੰ ਅਸਲੀ ਅਕਾਲੀ ਦਲ ਦੇ ਨਾਂ ਤੇ ਸਾਬਤ ਕਰਨਾ ਚਾਹੁੰਦੇ ਨੇ। ਹੁਣ ਜੇ ਹੁਣ ਉਹ ਸਾਂਝਾ ਉਮੀਦਵਾਰ ਜਿੱਤਦਾ ਤਾਂ ਉਹਦੇ ਨਾਲ ਕੀ ਪੁਨਰ ਸੁਰਜੀਤ ਅਕਾਲੀ ਦਲ ਨੂੰ ਵੀ ਫਾਇਦਾ ਹੋਏਗਾ ਜਾਂ ਇਕੱਲੇ ਅੰਮ੍ਰਿਤਪਾਲ ਦੀ ਧਿਰ ਨੂੰ ਫਾਇਦਾ ਹੋਏਗਾ? ਇਹ ਸਵਾਲ ਲੋਕਾਂ ਦੇ ਮਨਾਂ 'ਚ ਹੈ। ਤੇ ਜੇ ਹੁਣ ਬਾਦਲ ਦਲ ਨੇ ਇਹ ਚੋਣ ਜਿੱਤ ਲਈ ਹੈ ਐਸਜੀਪੀਸੀ ਵਾਲੀ, ਤਾਂ ਕੀ ਉਹ ਇਹਦਾ ਕੋਈ ਫਾਇਦਾ ਚੁੱਕ ਸਕਣਗੇ? ਇਹ ਪਹਿਲਾਂ ਚੋਣ ਕਰਾਉਣ ਦਾ ਸਵਾਲ ਵੀ ਖੜਾ ਹੋਇਆ ਸੀ ਕਿ ਪਹਿਲਾਂ ਚੋਣ ਕਰਾਈ ਉਹ ਇਸੇ ਲਈ ਜਾ ਰਹੀ ਹੈ। ਇਹ ਸਾਰੇ ਸਵਾਲ ਅੱਜ ਦੇ ਐਸਜੀਪੀਸੀ ਦੇ ਇਜਲਾਸ ਨੇ ਨਵੇਂ ਸਿਰਿਓਂ ਖੜੇ ਕੀਤੇ ਨੇ, ਇਸ ਲਈ ਇਹ ਪਹਿਲੂ ਬਹੁਤ ਅਹਿਮ ਹੈ। ਹਾਂ, ਜੇਕਰ ਵੈਸੇ ਦੇਖੀਏ ਤਾਂ ਵੀ ਠੀਕ ਹੈ, ਧਾਮੀ ਹੋਰਾਂ ਤਾਂ ਪਤਾ ਹੀ ਸੀਗਾ ਕਿ ਉਹਨਾਂ ਨੇ ਆਪਣਾ ਇਸ ਤਰੀਕੇ ਨਾਲ ਬੁਣਤ ਬੁਣੀ ਹੋਈ ਹੈ ਕਿ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਊਗੀ। ਪਰ ਸਵਾਲ ਤਾਂ ਇਹ ਕਿ ਮੈਂਬਰ ਲਗਾਤਾਰ ਘਟ ਰਹੇ ਨੇ ਤੇ ਕੇਂਦਰ ਉਹਦੇ ਤੇ ਗੱਲ ਨਹੀਂ ਕਰਦਾ। ਇੱਕ ਸੌ ਪਚਾਸੀਆਂ ਚੋਂ ਲਗਭਗ ਇੱਕ ਸੌ ਅਠਤਾਲੀ ਮੈਂਬਰ ਰਹਿ ਗਏ ਹੁਣ, ਤੇ ਇੱਥੋਂ ਅੰਦਾਜ਼ਾ ਲਾ ਲਓ ਤੁਸੀਂ ਸਥਿਤੀ ਕੀ ਹੈ। ਇੱਕ ਸੌ ਇੱਕ ਸੌ ਪਚਾਸੀ ਚੋਂ ਇੱਕ ਸੌ ਸੱਤਰ ਚੁਣੇ ਹੋਏ ਮੈਂਬਰ ਨੇ, ਤੇ ਜਿਨ੍ਹਾਂ 'ਚ ਇਹ ਤੋਂ ਇਲਾਵਾ ਪੰਦਰਾਂ ਨੋਮੀਨੇਟ ਹੁੰਦੇ ਨੇ, ਤਾਂ ਇੱਕ ਸੌ ਪਚਾਸੀ ਮੈਂਬਰ ਬਣਦੇ ਨੇ। ਤੇ ਇਹਨਾਂ ਦੇ ਵਿੱਚੋਂ ਮਤਲਬ ਲਗਾਤਾਰ ਗਿਣਤੀ ਘਟ ਰਹੀ ਹੈ। ਕੁਝ ਮੈਂਬਰ ਅਸਤੀਫਾ ਦੇ ਚੁੱਕੇ ਨੇ, ਕੁਝ ਇਸ ਦੁਨੀਆ ਤੋਂ ਜਾ ਚੁੱਕੇ ਨੇ, ਕੁਝ ਗੈਰ ਹਾਜ਼ਰੀ। ਸੋ ਜੇ ਡੇਢ ਸੌ ਦੇ ਗੇੜ ਦੇ ਵਿੱਚ ਹੀ ਮੈਂਬਰ ਰਹਿ ਗਏ ਤੇ ਲਗਾਤਾਰ ਮੈਂਬਰਾਂ ਦੀ ਇਸ ਤਰ੍ਹਾਂ ਗਿਣਤੀ ਘਟ ਰਹੀ ਹੈ, ਤੇ ਫਿਰ ਇਹ ਵੀ ਤਾਂ ਇੱਕ ਸੰਵਿਧਾਨਕ ਬਾਡੀ ਹੈ ਤੇ ਉਹਦੀ ਚੋਣ ਸਮੇਂ ਸਿਰ ਕਿਉਂ ਨਹੀਂ ਹੈ? ਸਵਾਲ ਸਭ ਤੋਂ ਪਹਿਲੂ ਹੈ। ਠੀਕ ਹੈ, ਬਾਦਲ ਦਲ ਇਸ ਨੂੰ ਕਿਵੇਂ ਪ੍ਰਚਾਰਦਾ ਹੈ, ਇਸ ਪ੍ਰਧਾਨਗੀ ਦੀ ਜਿੱਤ ਨੂੰ, ਜਾਂ ਕਿੰਨਾ ਕੁ ਆਮ ਲੋਕਾਂ ਤੇ ਇਹਦਾ ਅਸਰ ਹੁੰਦਾ ਹੈ, ਇਹ ਤਾਂ ਤਰਨ ਤਾਰਨ ਦੇ ਨਤੀਜੇ ਦੱਸ ਦੇਣਗੇ। ਪਰ ਪ੍ਰਧਾਨਗੀ ਇੱਕ ਵਾਰ ਫਿਰ ਬਾਦਲ ਦਲ ਕੋਲ ਹੀ ਰਹਿ ਗਈ। ਬਾਕੀ ਮੈਂਬਰ ਚੁਣੇ ਜਾਣ 'ਚ ਉਹਨੂੰ ਕੋਈ ਦਿੱਕਤ ਨਹੀਂ ਆਈ। ਇਹ ਪ੍ਰਕਿਰਿਆ 'ਚ ਅਗਲੇ ਕਾਮਯਾਬ ਨੇ। ਹੁਣ ਸਭ ਦੀਆਂ ਨਜ਼ਰਾਂ ਤਰਨ ਤਾਰਨ ਤੇ ਨੇ ਕਿ ਉੱਥੇ ਕੀ ਹੋਏਗਾ, ਕਿਉਂਕਿ ਪਿੜ ਪੂਰੀ ਤਰ੍ਹਾਂ ਭਖ ਗਿਆ। ਜਿਸ ਤਰ੍ਹਾਂ ਕਾਂਗਰਸ ਨਵੇਂ ਤਰੀਕੇ ਨਾਲ ਉੱਥੇ ਚੋਣ ਲੜਨ ਦੀ ਪ੍ਰਕਿਰਿਆ 'ਚ ਹੈ, ਉਹਨੂੰ ਹਿੰਦੁਸਤਾਨ ਬਨਾਮ ਜੇ ਇੱਦਾਂ ਬਣਾ ਕੇ ਕੇ ਪੇਸ਼ ਕਰ ਰਹੀ ਹੈ। ਬੀਜੇਪੀ ਆਪਣੇ ਲਈ ਥਾਂ ਲੱਭਦੀ ਫਿਰਦੀ ਹੈ। ਇੱਧਰ ਜੋ ਕੁਛ ਫੈਸਲੇ ਹੋ ਰਹੇ ਨੇ, ਉਹਦੇ ਹਵਾਲੇ ਨਾਲ ਉਹਨਾਂ ਲਈ ਚੁਣੌਤੀ ਬਣਨਗੇ, ਹੈ ਨਾ। ਹੜ੍ਹਾਂ ਵਾਲੀ ਸਥਿਤੀ ਤੋਂ ਲੈ ਕੇ ਭੁੱਲਰ ਤੱਕ ਵਾਲੇ ਮਾਮਲੇ, ਭ੍ਰਿਸ਼ਟਾਚਾਰ ਵਾਲੇ ਮਾਮਲਿਆਂ ਤੱਕ ਸੱਤਾਧਾਰੀ ਧਿਰ ਘਿਰੀ ਹੈ। ਫਿਰ ਵੀ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਧਿਰ ਦਾ ਐਜ ਉੱਪਰ ਰਹਿੰਦਾ ਹੈ ਨਾ। ਮੰਨਿਆ ਜਾਂਦਾ ਕਿ ਉਹ ਮਸ਼ੀਨਰੀ ਦੇ ਸਹਾਰੇ, ਸਰਕਾਰੀ ਤੰਤਰ ਜੰਤਰ, ਪੁਲਿਸ ਦੇ ਸਹਾਰੇ ਇਸ ਚੋਣ ਚੋਂ ਨਿਕਲਣ ਲਈ ਕੋਸ਼ਿਸ਼ਾਂ ਕਰਦੀ ਹੈ। ਸੋ ਉਹ ਸਾਰੀਆਂ ਚੀਜ਼ਾਂ ਨੇ। ਪਰ ਅੱਜ ਦੀ ਐਸਜੀਪੀਸੀ ਦੇ ਇਜਲਾਸ ਦੇ ਵਿੱਚ ਪ੍ਰਧਾਨਗੀ ਦੀ ਚੋਣ ਜਿੱਤਣ ਦੇ ਨਾਲ ਕੀ ਸੁਖਬੀਰ ਬਾਦਲ ਹੋਰੀ ਤਰਨਤਾਰਨ ਦੇ ਵਿੱਚ ਆਪਣੇ ਆਪ ਨੂੰ ਕੋਈ ਵੱਡੀ ਧਿਰ ਵਜੋਂ ਪੇਸ਼ ਕਰਨ 'ਚ ਕਾਮਯਾਬ ਹੋਣਗੇ? ਕੀ ਇਹਦਾ ਫਾਇਦਾ ਉਹਨਾਂ ਦੀ ਉਮੀਦਵਾਰ ਨੂੰ ਮਿਲੇਗਾ, ਜਾਂ ਇਸ ਹਾਰ ਦਾ ਨੁਕਸਾਨ ਪੁਨਰ ਸੁਰਜੀਤ ਅਕਾਲੀ ਦਲ ਦੇ ਰਾਹੀਂ ਮਤਲਬ ਮਨਦੀਪ ਸਿੰਘ ਤੱਕ ਜਾਏਗਾ, ਅੰਮ੍ਰਿਤਪਾਲ ਉਹਨਾਂ ਦੀ ਅਕਾਲੀ ਦਲ ਤੱਕ ਜਾਏਗਾ, ਵਾਰਸ ਪੰਜਾਬ ਦੇ ਅਕਾਲੀ ਦਲ ਤੱਕ ਜਾਏਗਾ? ਇਹ ਸਵਾਲ ਵੀ ਨਾਲ ਖੜੇ ਹੋ ਗਏ ਨੇ। ਸੋ ਇਹ ਸਾਰੇ ਸਵਾਲਾਂ ਦੋ ਚਾਰ ਹੁੰਦਿਆਂ ਐਸਜੀਪੀਸੀ ਚੋਂ ਤਾਂ ਕਿਸ਼ਤੀ ਕੱਢ ਕੇ ਲੈ ਗਏ ਸੁਖਬੀਰ, ਤਰਨ ਤਾਰਨ ਚ ਅਜੇ ਖਾਸੀ ਫਸੀ ਆ ਜਨਾਬ।